ਇੱਕ ਬੜਾ ਪਿਆਰਾ ਸ਼ਬਦ ਆਉਂਦਾ ਹੈ, ਮਰਦਾਨਾ ਸ਼ਬਦ, ਜਿਹਦੀ ਆਪਾਂ ਕੱਲ੍ਹ ਵਿਆਖਿਆ ਕਰਾਂਗੇ। ਮਰਦਾਨਾ ਸ਼ਬਦ ਗੁਰਬਾਣੀ ਦੇ ਵਿੱਚ ਵੀ ਆਉਂਦਾ ਹੈ ਤੇ ਬੜਾ ਪਿਆਰਾ ਸ਼ਬਦ ਹੈ। ਸੋਈ ਮਰਦ ਮਰਦ ਮਰਦਾਨਾ, ਜਾ ਕੋ ਮਿਹਰ ਮਿਹਰ ਮਿਹਰਬਾਨਾ, ਸੋਈ ਮਰਦ ਮਰਦ ਮਰਦਾਨਾ। ਜਿਸ ਮਨੁੱਖ ਤੇ ਉਹ ਪਰਮਾਤਮਾ ਦੀ ਮਿਹਰ ਹੈ, ਜਿਸ ਮਨੁੱਖ ਤੇ ਉਹ ਪਰਮਾਤਮਾ ਦੀ ਕਿਰਪਾ ਹੈ, ਅਸਲ ਦੇ ਵਿੱਚ ਉਹੀ ਵਿਕਾਰਾਂ ਦੇ ਟਾਕਰੇ ਦੇ ਵਿੱਚ ਉਹ ਸੂਰਮਾ ਹੈ, ਮਰਦ ਹੈ। ਤੇ ਭਾਈ ਮਰਦਾਨਾ ਜੀ ਦੀ ਗੱਲ ਕਰੀਏ, ਜਿਨ੍ਹਾਂ ਨੇ ਆਪਣੀ ਜ਼ਿੰਦਗੀ ਦੇ ਵਿੱਚ 54 ਸਾਲ, 54, 54 ਸਾਲ ਗੁਰੂ ਨਾਨਕ ਪਾਤਸ਼ਾਹ ਦੇ ਨਾਲ ਰਬਾਬ ਉਹ ਵਜਾਈ, ਗੁਰੂ ਨਾਨਕ ਪਾਤਸ਼ਾਹ ਦੇ ਨਾਲ ਰਹਿ ਕੇ ਸੇਵਾ ਕੀਤੀ ਹੈ। 1480 ਤੋਂ ਲੈ ਕੇ ਤੇ 1534 ਤੱਕ ਭਾਈ ਮਰਦਾਨਾ ਜੀ ਨੇ ਗੁਰੂ ਨਾਨਕ ਪਾਤਸ਼ਾਹ ਜੀ ਨਾਲ ਰਬਾਬ ਜਿਹੜੀ ਉਹ ਵਜਾਈ ਹੈ।
ਖਿਲਚੀਆਂ ਦਾ ਗੁਰਦੁਆਰਾ ਸਾਹਿਬ, ਨਿਸ਼ਾਨ ਸਾਹਿਬ। ਕਿਵੇਂ ਪਈ ਨੂੰ? ਕਹੇ ਸੁੱਤਾ ਪਿਆ?
ਸੁੱਤਾ ਪਿਆ।
ਓਏ, ਪੜਨਾਨੇ ਤੇ ਨਾਨੂ ਕਿਆ ਤੇ ਆਇਆ, ਨਾਨੂ ਪੜਨਾਨੂ। ਵਾਹਿਗੁਰੂ, ਵਾਹਿਗੁਰੂ ਸੱਚੇ ਪਾਤਸ਼ਾਹ। ਬਹੁਤ ਸੋਹਣਾ ਬਣਿਆ। ਨਸੀਰਾ ਖਿਲਚੀਆਂ ਦਾ ਗੁਰਦੁਆਰਾ ਸਾਹਿਬ। ਫਿਰੋਜ਼ਪੁਰ ਦੇ ਜ਼ਿਲ੍ਹੇ ਵਿੱਚ ਨਸੀਰਾ ਖਿਲਚੀਆਂ ਗੁਰਦੁਆਰਾ ਸਾਹਿਬ। ਸੰਗਤ ਕਰੋ ਦਰਸ਼ਨ ਗੁਰੂ ਘਰ ਦੇ, ਗੁਰਦੁਆਰਾ ਸਾਹਿਬ।
ਵਾਹਿਗੁਰੂ, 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 ਵਾਹਿਗੁਰੂ। ਸੰਗਤਾਂ ਲੰਗਰ ਛਕਦੀਆਂ। ਗੁਰਦੁਆਰੇ ਦੇ ਵਿੱਚ ਹੀ ਲੰਗਰ ਹਾਲ ਬਣਿਆ, ਬਹੁਤ ਸੋਹਣਾ ਬਣਿਆ ਹੋਇਆ।
ਮਿੱਟੀ ਲੱਗੀ।